ਇੱਕ ਬੜਾ ਸੋਹਣਾ ਟ੍ਰੈਂਡ ਨਾ ਜੀ ਆਪਣੇ ਇੱਥੇ ਚੱਲ ਪਿਆ ਵੀ ਬੱਚੇ ਦੇ ਦੋਸਤ ਬਣੋ, ਫਾਦਰ ਨਾ ਬਣੋ।
ਹੂੰ ਹੂੰ
ਪਰ ਸਹੀ ਮਾਇਨੇ ਦੇ ਵਿੱਚ ਆਪਾਂ ਨੂੰ ਪਹਿਲਾਂ ਫਾਦਰ ਬਣਨਾ ਚਾਹੀਦਾ।
ਅੱਛਾ।
ਫਾਦਰ ਬਣਦੇ ਬਣਦੇ ਸਾਨੂੰ ਉਹਦਾ ਦੋਸਤ ਰਹਿਣਾ ਚਾਹੀਦਾ। ਸੁਪੀਰੀਅਰ ਬਣਨ ਵਾਸਤੇ, ਸਟਰੋਂਗ ਦਿਖਾਉਣ ਵਾਸਤੇ ਇੱਕ ਆਪਦੇ ਚਿਹਰੇ ਦੇ ਉੱਤੇ ਨਕਾਬ ਪਾਉਂਦਾ ਵੀ ਮੈਂ ਸਟਰੋਂਗ ਆ, ਜੋ ਕਿ ਝੂਠਾ।
ਹੂੰ
ਤੁਸੀਂ ਸਟਰੋਂਗ ਉਦੋਂ ਜਦੋਂ ਤੁਸੀਂ ਬਿਨਾਂ ਨਸ਼ੇ ਤੋਂ ਵੀ ਚਾਰ ਬੰਦਿਆਂ ਦੇ ਮੂਹਰੇ ਖੜੇ ਹੋ ਕੇ ਕਹਿ ਸਕਦੇ ਹੋ, ਮੈਨੂੰ ਨਸ਼ੇ ਦੀ ਲੋੜ ਨਹੀਂ, ਤੁਹਾਡੇ ਤੋਂ ਉੱਤੇ ਜਾਣ, ਮੈਂ ਤੁਹਾਡੇ ਤੋਂ ਪਹਿਲਾਂ ਹੀ ਉੱਤੇ ਹਾਂ।
ਕੀ ਬਾਤ ਹੈ, ਕੀ ਬਾਤ,
ਅਸੀਂ ਵੈਸੇ ਹੀ ਚੜ੍ਹਦੀ ਕਲਾ 'ਚ। ਜੇਕਰ ਤੁਹਾਡਾ ਬੱਚਾ ਸਿੱਖ ਆ, ਹਿੰਦੂ ਆ, ਕੁਛ ਵੀ ਆ, ਪਹਿਲਾਂ ਇਨਸਾਨ ਆ, ਉਸ ਤੋਂ ਬਾਅਦ ਉਹ ਕਿਸੇ ਵੀ ਰੱਬ ਨੂੰ ਮੰਨਦਾ ਨਹੀਂ ਜੀ, ਚਾਹੇ ਸਿੱਖਾਂ ਦਾ ਬੱਚਾ ਹੋ ਕੇ ਮੁਸਲਮਾਨਾਂ ਦੀ ਜਿਹੜੇ ਧਰਮ ਆ ਉਹਨਾਂ ਨੂੰ ਮੰਨਦਾ, ਚਾਹੇ ਸਿੱਖਾਂ ਦਾ ਬੱਚਾ ਹੋ ਕੇ ਹਿੰਦੂਆਂ ਦੇ ਧਰਮ ਨੂੰ ਮੰਨਦਾ, ਪਰ ਐਟਲੀਸਟ ਉਹ ਰੱਬ ਨੂੰ ਮੰਨਦਾ। ਤੁਸੀਂ ਕਿਸਮਤ ਵਾਲੇ ਹੋ ਵੀ ਤੁਹਾਡਾ ਬੱਚਾ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖਦਾ।
ਕੀ ਬਾਤ ਹੈ। ਹੂੰ ਹੂੰ
ਪੜ ਰੁਲਦੇ ਦੇਖੇ ਆ ਅਸੀਂ ਲੁਧਿਆਣੇ ਦੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਦੇ ਸੌ ਕਿੱਲੇ ਪੈਲੀ ਸੀਗੀ, ਜੇ ਸਿਰਫ ਵਿਆਜ ਹੀ ਖਾਂਦੇ ਰਹਿੰਦੇ ਤਾਂ ਵੀ ਸਾਰੀ ਉਮਰ ਵਧੀਆ ਲੰਘ ਜਾਣੀ ਸੀ। ਪਰ ਅੱਜ ਦੀ ਸਿਚੁਏਸ਼ਨ ਇਹ ਆ, ਚਿੱਟੇ ਨੇ ਘਰ ਮਾਂਜਤਾ ਔਰ ਸੱਠ ਸੱਤਰ ਸਾਲ ਦੀ ਇਸ ਟਾਈਮ ਉਮਰ ਆ, ਸੱਠ ਬਾਹਠ ਸਾਲ ਦੀ ਉਮਰ ਆ, ਔਰ ਇਸ ਟਾਈਮ ਆਟੋ ਚਲਾ ਕੇ ਗੁਜ਼ਾਰਾ ਕਰਨਾ ਪੈ ਰਿਹਾ। ਇਹਦੇ ਅੰਦਰ ਇੰਨੀ ਕੁ ਤਾਕਤ ਹੈ, ਤੁਹਾਡੇ ਲੀਵਰ, ਆਂਤੜੀਆਂ, ਸਕਿਨ, ਹਰ ਚੀਜ਼ ਨੂੰ ਰਿਪੇਅਰ ਕਰ ਸਕਦਾ, ਮੈਟਾਬੋਲਾਈਜ਼ ਕਰ ਸਕਦਾ ਤੇ ਐਨਰਜੀ ਵੀ ਦੇ ਸਕਦਾ।
ਹੂੰ
ਤੁਸੀਂ ਉਹਨਾਂ ਨੂੰ ਬੜਾ ਸੌਖੀ ਜਿਹੀ ਚੀਜ਼ ਹੈ ਜੀ, ਬਸ ਮੈਂ ਕਹਿੰਦਾ ਵੈਸੇ ਤਾਂ ਲੋੜ ਹੀ ਨਾ ਪਵੇ, ਪਰ ਜੇ ਲੋੜ ਪੈ ਗਈ ਤਾਂ ਤੁਸੀਂ ਇਹਨੂੰ ਵਰਤ ਕੇ ਦੇਖੋ। ਹਫ਼ਤੇ ਦੇ ਵਿੱਚ ਇੱਕ ਵਾਰੀ, ਮਹੀਨੇ 'ਚ ਚਾਰ ਵਾਰੀ, ਹਫ਼ਤੇ 'ਚ ਇੱਕ ਵਾਰੀ।
ਅੱਛਾ, ਠੀਕ ਹੈ।
ਇੱਕ ਬੜਾ ਸੋਹਣਾ ਟ੍ਰੈਂਡ ਨਾ ਜੀ ਆਪਣੇ ਇੱਥੇ ਚੱਲ ਪਿਆ ਵੀ ਬੱਚੇ ਦੇ ਦੋਸਤ ਬਣੋ, ਫਾਦਰ ਨਾ ਬਣੋ।
ਹੂੰ ਹੂੰ
ਪਰ ਸਹੀ ਮਾਇਨੇ ਦੇ ਵਿੱਚ ਆਪਾਂ ਨੂੰ ਪਹਿਲਾਂ ਫਾਦਰ ਬਣਨਾ ਚਾਹੀਦਾ।
ਅੱਛਾ।
ਫਾਦਰ ਬਣਦੇ ਬਣਦੇ ਸਾਨੂੰ ਉਹਦਾ ਦੋਸਤ ਰਹਿਣਾ ਚਾਹੀਦਾ।
ਓਕੇ।
ਚੰਗਾ ਦੋਸਤ ਉਹੀ ਹੈ ਜਿਹੜੇ ਤੁਹਾਡੇ ਚਪੇੜੇ ਵੀ ਲਾ ਸਕੇ ਤੁਹਾਡੀ ਗਲਤੀ ਕੀਤੀ ਤੇ।
ਹੂੰ ਹੂੰ
ਤੇ ਫਾਦਰ ਜੇ ਤੁਹਾਡਾ ਪਹਿਲਾਂ ਦੋਸਤ ਬਣ ਗਿਆ ਤੇ ਉਦੋਂ ਬਾਅਦ ਫਾਦਰ ਬਣਨ ਦੀ ਕੋਸ਼ਿਸ਼ ਕਰੂਗਾ ਤਾਂ ਉਧਰੋਂ ਜਵਾਕ ਵੀ ਫਰੈਂਡ ਬਣ ਗਿਆ।
ਹੂੰ ਹੂੰ
ਜੇ ਤੁਹਾਡੇ ਬਾਪੂ ਜੀ ਦਾ ਨਾਮ ਮੁਕੇਸ਼ ਆ ਤਾਂ ਕਿੱਥੇ ਤੋਂ ਪਹਿਲਾਂ ਕਹਿੰਦੇ ਸੀ ਪਾਪਾ ਜੀ ਆਏ, ਤੇ ਮੁੜ ਕੇ ਉਹ ਕਹਿੰਦਾ ਮੁਕੇਸ਼ ਤੈਨੂੰ ਕੀ ਹੋ ਗਿਆ, ਤੇ ਉਦੋਂ ਬਾਪੂ ਜੀ ਉਹਦੇ ਲਫੇੜੇ ਲਾਉਂਦੇ ਵੀ ਯਾਰ ਇਹ ਮੈਨੂੰ ਸਿੱਧਾ ਹੀ ਨਾਮ ਤੇ ਆ ਗਿਆ।
ਹੂੰ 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 ਹੂੰ
ਕਿਉਂ? ਕਿਉਂਕਿ ਤੁਸੀਂ ਉਹਨੂੰ ਉਨੀ ਖੁੱਲ੍ਹ ਦਿੱਤੀ, ਉਹ ਦਾਇਰਾ ਨਹੀਂ ਉਹਨੂੰ ਦਿਖਾਇਆ।
ਓਕੇ।
ਇਹੀ ਸਿਚੁਏਸ਼ਨ ਦੇ ਵਿੱਚ ਬਹੁਤ ਸਾਰੇ ਬੱਚੇ ਜਦੋਂ ਆਪਦੇ ਮਾਂ-ਬਾਪ ਨੂੰ ਪੁੱਛਦੇ ਆ, ਸਵਾਲ ਪੁੱਛਦੇ ਆ ਵੀ ਮਾਤਾ ਜੀ ਜਾਂ ਪਿਤਾ ਜੀ ਸ਼ਰਾਬ ਕੀ ਹੁੰਦੀ ਆ, ਤੇ ਜਦੋਂ ਘਰ ਦੇ ਕਹਿ ਦਿੰਦੇ ਆ ਗੰਦੀ ਗੱਲ ਨਹੀਂ ਕਰਨੀ।
ਹੂੰ
ਅੱਛਾ ਮਾਂ, ਉਹਦੀ ਕਿਉਰਿਓਸਿਟੀ ਹੋਰ ਸੌ ਗੁਣਾ ਹੋ ਗਈ ਜੀ।
ਹੂੰ ਤੁਹਾਡੀ ਕਿਉਰਿਓਸਿਟੀ ਵੱਧ ਜਾਂਦੀ ਹੈ। ਹੂੰ
ਜਦੋਂ ਬੱਚੇ ਨੇ ਕਿਹਾ ਪਾਪਾ ਸੈਕਸ ਕੀ ਹੁੰਦਾ, ਸੰਭੋਗ ਕੀ ਹੁੰਦਾ ਪਾਪਾ ਜੀ, ਤੇ ਬਾਪੂ ਜੀ ਕਹਿੰਦੇ ਏ ਗੰਦੀਆਂ ਗੱਲਾਂ ਕਿੱਥੋਂ ਸਿੱਖ ਰਿਹਾ?
ਹੂੰ ਹੂੰ ਹੂੰ
ਉਹ ਕਿੱਥੇ ਤਾਂ ਉਸ ਟਾਈਮ ਤੇ ਉਹ ਬੱਚੇ ਨੂੰ ਲੋੜ ਸੀ ਸਹੀ ਗਾਈਡੈਂਸ ਦੀ, ਤੁਸੀਂ ਨਹੀਂ ਦਿੱਤੀ ਨਾ।
ਹੂੰ
ਹੁਣ ਉਹਨੂੰ ਬਾਹਰ ਛੱਤੀ ਸੌ ਬੰਦਾ ਬੈਠਾ ਆਪਦੀਆਂ ਬੰਦੂਕਾਂ ਲੈ ਕੇ ਉਹਨੂੰ ਦੱਸਣ ਵਾਸਤੇ ਵੀ ਸੰਭੋਗ ਕਿਹਨੂੰ ਕਹਿੰਦੇ ਆ, ਜੋ ਕਿ ਟੋਟਲੀ ਰੋਂਗ ਆ।
ਹੂੰ
ਤੁਸੀਂ ਤਾਂ ਇਹਨੂੰ ਜੰਮਿਆ, ਤੁਸੀਂ ਤਾਂ ਦੱਸ ਸਕਦੇ ਸੀਗੇ, ਪਰ ਤੁਸੀਂ ਨਹੀਂ ਦੱਸਿਆ।
ਹੂੰ ਹੂੰ
ਕਿਉਂ? ਨਹੀਂ ਨਹੀਂ ਇਹ ਇੱਦਾਂ ਤਾਂ ਗੰਦੀਆਂ ਗੱਲਾਂ ਨੇ। ਜੇ ਗੰਦੀਆਂ ਗੱਲਾਂ ਨੇ ਤਾਂ ਪੈਦਾ ਕਿਵੇਂ ਹੋ ਗਏ ਜੀ ਕਾਕਾ?
ਹੂੰ ਹੂੰ
ਇਹਦਾ ਮਤਲਬ ਆਪਾਂ ਗੰਦੀ ਚੀਜ਼ ਕਰਕੇ ਬੱਚਾ ਪੈਦਾ ਹੁੰਦਾ, ਇਦੋਂ ਸ਼ੁੱਧ ਚੀਜ਼ ਕੁਛ ਨਹੀਂ ਹੋ ਸਕਦੀ।
ਹੂੰ ਹੂੰ ਹੂੰ
ਪਰ ਉਹ ਸ਼ੁੱਧ ਚੀਜ਼ ਦੇ ਉੱਤੇ ਪਰਦਾ ਐਡਾ ਵੱਡਾ ਪਾ ਦਿੰਨੇ ਆਪਾਂ ਵੀ ਉਹ ਬੱਚਾ ਉਸ ਕਿਉਰਿਓਸਿਟੀ ਦੇ ਵਿੱਚ।
ਹੂੰ
ਬੜੀ ਸੋਹਣੀ ਗੱਲ ਆ ਫਰੂਕੀ ਜੀ, ਨੌਜਵਾਨ ਮੁੰਡੇ ਦਾ ਬਾਈ ਤੇਈ ਸਾਲ ਦੀ ਉਮਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸੈਕਸ਼ੂਅਲ ਲਾਈਫ ਨੂੰ ਲੈ ਕੇ, ਆਪਦੀ ਗ੍ਰਸਤੀ ਜੀਵਨ ਨੂੰ ਲੈ ਕੇ, ਫਿਜ਼ੀਕਲ ਹੈਲਥ ਨੂੰ ਲੈ ਕੇ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਬਾਈ ਸਾਲ ਦਾ ਮੁੰਡਾ ਵਾ, ਵਿਆਹ ਹੋ ਰਿਹਾ ਵਾ, ਉਹਦੇ ਦਿਮਾਗ 'ਚ ਯਾਰ ਬੇਲੀ ਨੇ ਕਹਿਤਾ, ਭਰਾਵਾਂ ਨੇ ਕਹਿਤਾ, ਫਾਦਰ ਨੇ ਕਹਿਤਾ, ਮਾੜੀ ਜੀ ਫੀਮ ਖਾ ਲਾ, ਕੌਨਫੀਡੈਂਟ ਰਹੂਗਾ।
ਹੂੰ
ਉਹ ਜਿਹੜੀ ਮਾੜੀ ਜੀ ਫੀਮ ਖਾਧੀ ਤਾਂ ਉਹਦੀ ਵਾਈਫ ਨੂੰ ਤਾਂ ਨਹੀਂ ਪਤਾ ਸੀ ਵੀ ਕਿੰਨੀ ਟਾਈਮਿੰਗ ਲੱਗਣੀ ਆ ਜਾਂ ਕਿੰਨਾ ਇਹਨੇ ਸਮਾਂ ਲਾਉਣਾ।
ਹੂੰ ਹੂੰ
ਤੁਸੀਂ ਫੀਮ ਮਾੜੀ ਜੀ ਖਾਧੀ, ਉਹਦੇ ਨਾਲ ਥੋੜਾ ਬਲੱਡ ਫਲੋ ਵਧਿਆ, ਨਾਈਟ੍ਰੇਟ ਜਿਹੜਾ ਆਪਣੇ ਪੈਨਿਸ ਦੇ ਵਿੱਚ ਫਲੋ ਬਣਾਉਂਦਾ ਉਹ ਵਧਿਆ।
ਜੀ। ਹੂੰ
ਤੁਸੀਂ ਜਦੋਂ ਰਿਲੇਸ਼ਨ ਬਣਾਇਆ ਤੇ ਉਹਦੇ ਨਾਲ ਲੇਡੀ ਨੂੰ ਲੱਗਿਆ ਵੀ ਠੀਕ ਹੈ, ਇਹਦੀ ਟਾਈਮਿੰਗ ਇੰਨੀ ਆ, ਪਰ ਉਹ ਤਾਂ ਕਮਾਲ ਸੀਗਾ ਨਾਲ ਫੀਮ ਦੇ।
ਹੂੰ ਹੂੰ
ਜਦੋਂ ਅਗਲੇ ਦਿਨ ਫੀਮ ਨਹੀਂ ਖਾਧੀ ਤਾਂ ਵਾਈਫ ਦੇ ਦਿਮਾਗ ਦੇ ਵਿੱਚ ਕੁਐਸਚਨ ਉੱਠ ਖੜੂਗਾ ਵੀ ਕੀ ਫਰਕ ਆ ਜੀ।
ਹੂੰ
ਉਹ ਚੀਜ਼ ਨੂੰ ਮੇਨਟੇਨ ਕਰਨ ਦੇ ਚੱਕਰ 'ਚ ਬੱਚੇ ਲੱਗ ਗਏ।
ਕਿਆ
ਤੀਹ ਮੈਂ ਇੱਕ ਗੱਲ ਕਹਿਣਾ ਹੁੰਦਾ, ਇਹ ਸ਼ੁਰੂ ਸ਼ੁਰੂ ਦੇ ਵਿੱਚ ਸਵਾਦ 'ਚ ਹੁੰਦਾ, ਜਦੋਂ ਬੰਦਾ ਛੱਡਦਾ ਨਾ ਜੀ, ਸਾਡੇ ਕੋਲੇ ਆਉਂਦੇ ਜਦੋਂ ਲੋਕ ਵੀ ਅਸੀਂ ਛੱਡਣਾ, ਤਾਂ ਉਦੋਂ ਕਹਿੰਦੇ ਆ ਵੀ ਅਸੀਂ ਸ਼ੁਰੂ ਸਵਾਦ 'ਚ ਕੀਤਾ ਸੀ, ਹਾਲ ਦੀ ਘੜੀ ਇਹ ਸਾਡੀ ਖੁਰਾਕ ਬਣ ਗਈ, ਜੇ ਨਹੀਂ ਖਾਂਦੇ ਤਾਂ ਤੁਰਿਆ ਨਹੀਂ ਜਾਂਦਾ।
ਹੂੰ ਹੂੰ ਹੂੰ
ਆਪਣੇ ਬੱਚੇ ਦੇ ਅੰਦਰ ਜੇ ਫਰਜ਼ ਕਰ ਲਓ, ਵੈਸੇ ਤਾਂ ਅਕਾਲ ਪੁਰਖ ਅੱਗੇ ਇੱਕੋ ਹੀ ਅਰਦਾਸ ਆ ਵੀ ਕੋਈ ਇਸ ਤਰ੍ਹਾਂ ਤੇ ਤੁਰੇ ਹੀ ਨਾ, ਪਰ ਜੇਕਰ ਕਿਸੇ ਦਾ ਵੀ ਜਵਾਕ, ਪਿਤਾ ਜਾਂ ਕੋਈ ਵੀ ਪਰਿਵਾਰਕ ਸਾਥੀ ਇਸ ਰਾਹ ਤੇ ਤੁਰ ਗਿਆ ਵਾ, ਤਾਂ ਉਹਦੇ ਅੰਦਰ ਸਭ ਤੋਂ ਵੱਡੀ ਕਮੀ ਕੀ ਹੁੰਦੀ ਆ?
ਹੂੰ ਹੂੰ
ਹੱਡੀਆਂ ਖੜਕਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਠੀਕ ਹੈ।
ਤਾਂ ਉਹਦੇ ਵਿੱਚ ਕੈਲਸ਼ੀਅਮ ਦੀ ਤੌਰ ਤੇ ਚੂਨਾ ਆਪਾਂ ਵਰਤ ਸਕਦੇ ਹਾਂ।
ਹੂੰ
ਜਿਹੜਾ ਰੋਹ ਦਾ ਜੂਸ ਆ, ਗੰਨੇ ਦਾ ਜੂਸ ਆ, ਇਹਦੇ ਅੰਦਰ ਇੰਨੀ ਕੁ ਤਾਕਤ ਹੈ, ਤੁਹਾਡੇ ਲੀਵਰ, ਆਂਤੜੀਆਂ, ਸਕਿਨ, ਹਰ ਚੀਜ਼ ਨੂੰ ਰਿਪੇਅਰ ਕਰ ਸਕਦਾ, ਮੈਟਾਬੋਲਾਈਜ਼ ਕਰ ਸਕਦਾ ਤੇ ਐਨਰਜੀ ਵੀ ਦੇ ਸਕਦਾ।
ਹੂੰ ਹੂੰ
ਤੁਸੀਂ ਉਹਨਾਂ ਨੂੰ, ਬੜਾ ਸੌਖੀ ਜੀ ਚੀਜ਼ ਹੈ ਜੀ, ਬਸ ਮੈਂ ਕਹਿੰਦਾ ਵੈਸੇ ਤਾਂ ਲੋੜ ਹੀ ਨਾ ਪਵੇ, ਪਰ ਜੇ ਲੋੜ ਪੈ ਗਈ ਤਾਂ ਤੁਸੀਂ ਇਹਨੂੰ ਵਰਤ ਕੇ ਦੇਖੋ। ਹਫਤੇ ਦੇ ਵਿੱਚ ਇੱਕ ਵਾਰੀ, ਮਹੀਨੇ 'ਚ ਚਾਰ ਵਾਰੀ, ਹਫਤੇ 'ਚ ਇੱਕ ਵਾਰੀ।
ਅੱਛਾ, ਠੀਕ ਹੈ।
ਤੁਸੀਂ ਇੱਕ ਦਿਨ ਮੰਨ ਲਓ ਵੀ ਸ਼ਨੀਵਾਰ ਨੂੰ ਇਹ ਕਰਨਾ ਤੇ ਅਗਲੇ ਸ਼ਨੀਵਾਰ ਨੂੰ, ਫਿਰ ਅਗਲੇ ਸ਼ਨੀਵਾਰ ਨੂੰ, ਫਿਰ ਅਗਲੇ ਸ਼ਨੀਵਾਰ ਨੂੰ, ਇਸ ਤਰ੍ਹਾਂ ਹੀ ਰੱਖਣਾ।
ਠੀਕ ਹੈ। ਠੀਕ ਹੈ। ਠੀਕ ਹੈ। ਕੀ ਕਰੂਗਾ?
ਕਰਨਾ ਕੀ ਮੈਂ ਤੁਹਾਨੂੰ ਦੱਸਦਾ ਜੀ, ਜਿਹੜੇ ਜੋੜਾਂ ਦੇ ਵਿੱਚ ਖੜਖੜ ਹੋਣ ਲੱਗ ਜਾਂਦੇ ਨੇ ਜਦੋਂ ਆਪਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਲੱਗਦਾ, ਤਾਂ ਉਹਨੂੰ ਰਿਕਵਰੀ ਕਰਨ ਦੇ ਵਿੱਚ ਮਦਦ ਕਰੂਗਾ।
ਹੂੰ ਠੀਕ ਹੈ।
ਸੈਕੰਡਲੀ, ਜਦੋਂ ਆਪਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਹਾਂ ਤਾਂ ਉਹਨੇ ਆਪਣੇ ਲੀਵਰ ਨੂੰ ਹਾਰਮ ਕਰਨਾ ਹੀ ਕਰਨਾ, ਤਾਂ ਉਹਨੂੰ ਰਿਕਵਰੀ ਦੇ ਵਿੱਚ ਮਦਦ ਕਰਦਾ।
ਠੀਕ ਹੈ। ਠੀਕ ਹੈ।
ਬਹੁਤ ਸਾਰੇ ਬੱਚਿਆਂ ਨੇ ਆਪਦੀ ਸਕਿਨ ਖਰਾਬ ਕਰ ਲਈ ਹੁੰਦੀ ਹੈ ਨਸ਼ੇ ਕਾਰਨ, ਪਿੰਪਲ ਹੋਏ ਹੁੰਦੇ ਆ, ਗੱਡੇ ਹੋ ਜਾਂਦੇ ਆ, ਉਹਨਾਂ ਚੀਜ਼ਾਂ ਨੂੰ ਠੀਕ ਕਰਨ ਦੇ ਵਿੱਚ ਵੀ ਮਦਦ ਕਰਦਾ ਵਾ।
ਠੀਕ ਹੈ। ਹੂੰ ਠੀਕ ਹੈ।
ਇਹ ਇਹਦੇ ਹੋਰ ਵੀ ਕਈ ਅਨੇਕਾਂ ਕਾਰਨ ਨੇ, ਤੇ ਵੈਸੇ ਮੈਂ ਸਾਰਿਆਂ ਨਾਲੋਂ ਜਿਹੜੇ ਮੁੱਢ ਤਿੰਨ ਕਾਰਨ ਨੇ ਜਿਹੜੇ ਨਸ਼ੇ ਕਾਰਨ ਸਭ ਤੋਂ ਪਹਿਲਾਂ ਜਿਹੜੇ ਖਰਾਬ ਹੁੰਦੇ ਆ, ਹੱਡੀਆਂ, ਲੀਵਰ ਤੇ ਸਕਿਨ।
ਜੀ। ਠੀਕ ਹੈ।
ਇਹ ਤਿੰਨਾਂ ਦੇ ਉੱਤੇ ਮੇਨ ਬਹੁਤ ਸੋਹਣਾ ਇਹਦੀ ਕੰਮ ਦਿਖਾਉਂਦਾ ਆਪਾਂ ਨੂੰ।
ਠੀਕ ਹੈ।
ਕਰਨਾ ਕੀ ਹੈ ਤੁਸੀਂ, ਇੱਕ ਮਾਚਿਸ ਦੀ ਤੀਲੀ ਲੈ ਲੈਣੀ ਹੈ ਤੁਸੀਂ, ਇਹਨੂੰ ਜੂਸ ਦੇ ਵਿੱਚ ਡਿਪ ਕਰਕੇ ਇਸ ਤਰ੍ਹਾਂ, ਤੇ ਉਹ ਤੋਂ ਬਾਅਦ ਚੂਨੇ ਦੇ ਵਿੱਚ ਡਿਪ ਕਰ ਲਓ।
ਠੀਕ ਹੈ। ਹੂੰ ਹੂੰ
ਬਸ ਇੰਨਾ ਕੁ ਚੂਨਾ ਹੀ ਲੈਣਾ ਜੀ, ਇੱਕ ਤੋਂ ਵੱਧ ਚੂਨਾ ਵੀ ਨਹੀਂ ਲੈਣਾ।
ਇੰਨਾ ਕੁ? ਅੱਛਾ, ਠੀਕ ਹੈ।
ਉਸ ਤੋਂ ਬਾਅਦ ਇਹਦੇ ਚ ਮਿਲਾ ਦੇਣਾ, ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਇਹਨੂੰ ਪੀ ਲਓ।
ਹੂੰ ਹੂੰ
ਤੇ ਹੱਡੀਆਂ ਵਾਸਤੇ, ਲੀਵਰ ਵਾਸਤੇ, ਤੁਹਾਡੇ ਬਲੱਡ ਵਾਸਤੇ, ਤੁਹਾਡੀ ਸਕਿਨ ਵਾਸਤੇ, ਸਾਰਿਆਂ ਲਈ ਚੰਗਾ ਵਾ।
ਹੂੰ
ਪਰ ਮੈਂ ਬੇਨਤੀ ਕਰਦਾ ਜਿਹੜੇ ਵੀ ਮਾਂ-ਬਾਪ ਕਿਸੇ ਵੀ ਤਰ੍ਹਾਂ ਦਾ, ਮੈਂ ਹਰ ਵੈਦ ਦੀ, ਹਰ ਡਾਕਟਰ ਦੀ ਰਿਸਪੈਕਟ ਕਰਦਾ। ਬਹੁਤ ਸਾਰੇ ਲੋਕ ਕਹਿੰਦੇ ਜੀ ਨਸ਼ਾ ਛੱਡਿਆ ਜਾ ਸਕਦਾ। ਮੈਂ ਇੱਕੋ ਗੱਲ ਕਹਿਣਾ, ਸਾਰੀ ਗੇਮ ਤੁਹਾਡੇ ਮਾਈਂਡ ਦੀ ਆ।
ਹੂੰ
ਪਹਿਲਾਂ ਮਨ ਬਣਾ ਲਓ।
ਹੂੰ
ਜੇ ਤੁਹਾਡੇ ਜਿਹੜੇ ਮਾਂ-ਬਾਪ ਇਹ ਗੱਲ ਕਰਦੇ ਆ ਵੀ ਕੋਈ ਇਸ ਤਰ੍ਹਾਂ ਦੀ ਚੀਜ਼ ਹੋਵੇ ਜੀ, ਦਾਲ ਦੇ ਵਿੱਚ ਅਸੀਂ ਤੁਪਕੇ ਪਾ ਕੇ ਦੇ ਦਈਏ ਤੇ ਨਸ਼ਾ ਛੱਡਿਆ ਜਾਵੇ, ਤਾਂ ਮਾਤਾ ਜੀ ਜਿੱਦੇ ਜਵਾਕ ਨੂੰ ਇਹ ਗੱਲ ਪਤਾ ਲੱਗ ਗਈ ਵੀ ਮੇਰੇ ਤੋਂ ਚੋਰੀ ਇਹਨਾਂ ਨੇ ਮੇਰੀ ਦਾਲ ਸਬਜ਼ੀ 'ਚ ਕੋਈ ਚੀਜ਼ ਪਾਈ ਆ, ਮੇਰੇ ਸ਼ਬਦ ਗਲਤ ਹੋ ਸਕਦੇ ਆ, ਪਰ ਅਸੀਂ ਪ੍ਰੈਕਟੀਕਲ ਲੋਕਾਂ ਦੇ ਪਿੰਡਾਂ 'ਚ ਘਰਾਂ 'ਚ ਦੇਖਿਆ ਜੀ, ਮਾਤਾ ਨੂੰ ਗੁੱਤ ਤੋਂ ਫੜ ਕੇ ਘਰੋਂ ਬਾਹਰ ਮਾਰਿਆ ਔਰ ਬੱਚਿਆਂ ਨੇ ਆਪਦੀ ਮਾਤਾ ਨੂੰ ਕੁੱਟਿਆ, ਜੁੱਤੀਆਂ ਨਾਲ ਕੁੱਟਿਆ, ਗੁੱਤ ਫੜ ਕੇ ਰੋਡ ਤੇ ਘਸੀਟਿਆ।
ਹੂੰ ਹੂੰ ਹੂੰ
ਜਿਸ ਦਿਨ ਉਹ ਜਵਾਕ ਜਿਹੜਾ ਨਸ਼ਾ ਕਰਦਾ ਸੀ ਉਹਨੂੰ ਪਤਾ ਲੱਗ ਗਿਆ।
ਹੂੰ ਹੂੰ
ਔਰ ਜਿਹੜਾ ਬੰਦਾ, ਕੋਈ ਵੀ ਬੰਦਾ ਨਸ਼ਾ ਕਰਦਾ ਹੋਵੇ ਨਾ, ਉਹਨੂੰ
ਛੱਡਿਆ ਜਾ ਸਕਦਾ? ਪਹਿਲਾਂ ਤਾਂ ਇਹ ਦੱਸੋ ਵੀ ਨਸ਼ਾ ਛੱਡਿਆ ਜਾ ਸਕਦਾ,
ਹੰਡਰਡ ਪਰਸੈਂਟ ਛੱਡਿਆ ਜਾ ਸਕਦਾ ਜੀ, ਹੰਡਰਡ ਪਰਸੈਂਟ ਛੱਡਿਆ ਜਾ ਸਕਦਾ।
ਬਚਿਆ ਜਾ ਸਕਦਾ?
ਪਰ ਪਹਿਲੀ ਚੀਜ਼ ਇਹ ਵੀ ਬਚਣਾ ਚਾਹੁੰਦੇ ਹੋ ਤੁਸੀਂ, ਬਚਣ ਵਾਲੇ ਰਸਤੇ ਹੈਗੇ ਹੋ।
ਮਤਲਬ
ਬਚਣ ਵਾਲੇ ਰਸਤੇ ਦੇ ਵਿੱਚ ਵੀ ਦੋ ਚੀਜ਼ਾਂ ਨੇ ਜੀ।
ਹੂੰ
ਪਹਿਲੀ ਗੱਲ ਤਾਂ ਤੁਹਾਡਾ ਮਨ ਬਣਦਾ, ਤੁਸੀਂ ਅੱਕ ਚੁੱਕੇ ਹੋ, ਤੁਹਾਡਾ ਮਨ ਕਹਿੰਦਾ ਵੀ ਯਾਰ ਆਪਦੀ ਜ਼ਿੰਦਗੀ ਖਰਾਬ ਕਰ ਲਈ, ਵੀ ਹੁਣ ਤਾਂ ਨਾ ਅਫੀਮ ਖਾਈਏ, ਨਾ ਡੋਡੇ ਖਾਈਏ, ਨਾ ਸਮੈਕ ਪੀਏ, ਤੁਰਿਆ ਹੀ ਨਹੀਂ ਜਾਂਦਾ।
ਹੂੰ ਹੂੰ
ਜੇ ਉਹ ਸਿਚੁਏਸ਼ਨ ਆ ਫਿਰ ਤਾਂ ਹੁਣ ਤਾਂ ਆਪਾਂ ਐਨਾਲਾਈਸਿਸ ਕਰ ਲਈ ਵੀ ਛੱਡੋ ਯਾਰ ਇਹਨੂੰ, ਨਾਰਮਲ ਲਾਈਫ 'ਚ ਜੀਏ।
ਹੂੰ ਠੀਕ ਹੈ।
ਠੀਕ ਹੋ ਗਿਆ ਜੀ। ਇੱਕ ਤਾਂ ਇਹ ਚੀਜ਼ ਹੈ। ਦੂਸਰੀ ਸਭ ਤੋਂ ਵੱਡੀ
ਅੱਛਾ, ਤੁਸੀਂ ਕਿਵੇਂ ਕਹਿ ਰਹੇ ਹੋ ਫਿਰ?
ਦੂਸਰੀ ਜਿਹੜੀ ਸਭ ਤੋਂ ਵੱਡੀ ਅਸਿਸਟੈਂਸ ਚਾਹੀਦੀ ਹੈ ਨਾ ਜੀ ਬੱਚੇ ਨੂੰ, ਉਹ ਹੈਗੀ ਉਹਦੀ ਕੰਪੈਨੀਅਨ, ਉਹਦੀ ਫੈਮਿਲੀ ਬੰਨੀ।
ਠੀਕ ਹੈ।
ਅਕਸਰ ਕੀ ਹੁੰਦਾ, ਕੋਈ ਬੰਦਾ ਨਸ਼ਾ ਕਰਨ ਲੱਗ ਗਿਆ, ਉਹ ਕਹਿੰਦਾ ਯਾਰ ਮੈਂ ਨਸ਼ਾ ਛੱਡਣਾ। ਉਹਨੂੰ ਕਹਿੰਦੇ ਤੂੰ ਨਸ਼ਾ ਛੱਡਣਾ, ਰੋਜ਼ ਦਾਰੂ ਪੀਣ ਵਾਲਾ ਬੰਦਾ, ਰੋਜ਼ ਡੋਡੇ ਖਾਣ ਵਾਲਾ ਬੰਦਾ, ਫੀਮ ਖਾਣ ਵਾਲਾ ਬੰਦਾ, ਫੀਮ ਖਾਧੇ ਬਿਨਾਂ ਤੇਰੇ ਤੋਂ ਤੁਰਿਆ ਨਹੀਂ ਜਾਂਦਾ, ਤੂੰ ਛੱਡ ਦੇਂਗਾ ਨਸ਼ਾ?
ਹੂੰ
ਉਹਨੂੰ ਇਹ ਤਾਨੇ ਮਿਲਦੇ ਆ। ਜਦੋਂ ਉਹਨੂੰ ਇਸ ਤਰ੍ਹਾਂ ਦੇ ਤਾਨੇ ਮਿਲਦੇ ਨੇ, ਮੇਰੇ ਲੂ ਕੰਡੇ ਖੜੇ ਹੋ ਗਏ, ਲੋਕਾਂ ਦੇ ਹਾਲਾਤ ਨੇ।
ਹੂੰ
ਜਦੋਂ ਉਹ ਬੱਚੇ ਨੂੰ ਇਹ ਤਾਨੇ ਮਿਲਦੇ ਨਾ, ਅਸੀਂ ਹਾਲਾਤ ਇਹ ਵੀ ਦੇਖੇ ਨੇ, ਤੇ ਬੱਚਾ ਕਹਿੰਦਾ ਜੀ ਆਹ ਪਈ ਦਾਰੂ, ਜੇ ਇੱਕ ਪਿਓ ਦੇ ਰੋਕ ਕੇ ਦਿਖਾ ਦਿਓ, ਆਹ ਪਿਆ ਚਿੱਟਾ, ਇੱਕ ਪਿਓ ਦੇ ਰੋਕ ਕੇ ਦਿਖਾ ਦਿਓ।
ਹੂੰ ਹੂੰ
ਉਹ ਬੱਚੇ ਨੂੰ ਕਿੱਥੇ ਤਾਂ ਤੁਸੀਂ ਸਾਂਭਣਾ ਸੀ।
ਹੂੰ
ਜਦੋਂ ਤੁਹਾਡਾ ਕੋਈ ਵੀ ਆਪਦਾ ਘਰ ਦਾ ਸਾਥੀ, ਮੈਂ ਇੱਕ ਚੀਜ਼ ਹੋਰ ਕਹਿਣਾ ਹੁੰਦਾ ਜੀ, ਜਿਹੜਾ ਬੰਦਾ ਨਸ਼ਾ ਕਰਦਾ ਨਾ ਜੀ, ਉਹਦੀ will power ਪੂਰੀ ਦੁਨੀਆ 'ਚ ਸਭ ਤੋਂ ਸਟਰੋਂਗ ਆ।
ਹੂੰ
ਉਹ ਤੋਂ ਸਟਰੋਂਗ will power Puri world ਦੇ ਵਿੱਚ ਕਿਸੇ ਦੀ ਨਹੀਂ, ਜਿਹੜਾ ਬੰਦਾ ਨਸ਼ਾ ਕਰਦਾ।
ਹੂੰ ਉਹ ਕਿਵੇਂ?
ਤੁਹਾਨੂੰ ਫਰੂਕੀ ਜੀ ਪਤਾ ਹੋਵੇ ਇਹ 'ਚ ਜ਼ਹਿਰ ਆ ਤੇ ਇਹਨੂੰ ਪੀਂਦੇ ਸਾਰ ਤੁਸੀਂ ਮਰ ਵੀ ਸਕਦੇ ਹੋ, ਪੀਓਗੇ ਜੀ?
ਹੂੰ ਬਿਲਕੁਲ ਬਣੇ।
ਪਰ ਨਸ਼ੇੜੀ ਬੰਦਾ ਪੀਂਦਾ।
ਹੂੰ।
ਕਿਉਂ ਪੀਂਦਾ? ਉਹਦੀ will power ਆ, ਉਹਦੇ ਅੰਦਰ ਇੱਕ ਕੌਨਫੀਡੈਂਸ ਆ, ਯਾਰ ਮੈਨੂੰ ਇਹ ਕੁਝ ਨਹੀਂ ਹੋਣ ਦਿੰਦੀ।
ਹੂੰ। ਹੂੰ ਹੂੰ
ਉਹ ਜੇ will power ਸਹੀ ਟਰੈਕ ਤੇ ਇਸਤੇਮਾਲ ਕੀਤੀ ਜਾਵੇ, ਉਹ ਤਾਂ ਮਿਸਗਾਈਡ ਹੋ ਗਿਆ ਨਾ, ਉਹ ਤਾਂ ਕਿਸੇ ਕੰਪਲੈਕਸ, ਇਨਫੀਰੀਅਰ ਕੰਪਲੈਕਸ 'ਚ ਆ ਗਿਆ, ਕੰਪੈਰੀਜ਼ਨ ਕਰਨ ਲੱਗ ਗਿਆ, ਕੋਈ ਉਹਦੇ ਅੰਦਰ ਆਪਦੇ ਅੰਦਰ ਡਰ ਬਹਿ ਗਿਆ, ਕੋਈ ਗੱਲ ਉਹ ਲੁਕਾਉਣ ਲੱਗ ਗਿਆ, ਕਿਸੇ ਨਾਲ ਉਹਦੀ ਨਾਰਾਜ਼ਗੀ ਆ, ਉਹ ਚੱਕਰਾਂ ਦੇ ਵਿੱਚ ਦਾਰੂ ਪੀਣ ਲੱਗ ਗਿਆ ਜਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਨ ਲੱਗ ਗਿਆ।
ਹੂੰ ਹੂੰ
ਬਟ ਤੁਸੀਂ ਇਹ ਤਾਂ ਦੇਖੋ ਉਹਦੀ will power ਕਿੰਨੀ ਆ, ਆਪਾਂ ਉਸ ਪੋਜ਼ਿਟਿਵਿਟੀ ਤੇ ਦੇਖੋ।
ਹੂੰ ਹੂੰ
ਜਿੱਦਣ ਉਹ ਬੰਦੇ ਨੇ ਨਸ਼ਾ ਛੱਡਿਆ ਤੇ ਜਿੱਦੇ ਉਹਨੇ ਫੋਕਸ ਕੀਤਾ ਆਪਦੇ ਕੰਮ ਪ੍ਰਤੀ, ਆਪਦੀ ਖੇਤੀਬਾੜੀ ਪ੍ਰਤੀ, ਜਿੱਥੇ ਤੱਕ ਆਮ ਬੰਦੇ ਦਾ ਦਿਮਾਗ ਜਾਣਾ ਨਹੀਂ, ਇਹਦਾ ਉਹ ਤੋਂ ਸੌ ਗੁਣਾ ਅੱਗੇ ਜਾਣਾ।
ਹੂੰ ਹੂੰ ਹੂੰ। ਅੱਛਾ, ਇੱਕ ਹੋਰ ਸਵਾਲ ਹੈਗਾ ਫਿਰ, ਜਿਨ੍ਹਾਂ ਦੇ ਤੁਸੀਂ ਕਹਿ ਰਹੇ ਹੋ ਗੰਨੇ ਦਾ ਰਸ ਹੈਗਾ, ਚੂਨਾ ਹੈਗਾ, ਇਹ ਸਾਡੇ ਸਰੀਰ ਲਈ ਨਿਆਮਤ ਦਿੱਤੀ ਹੈ ਕੁਦਰਤ ਨੇ, ਤੇ ਫਿਰ ਬਹੁਤ ਵਾਰ ਹੁੰਦਾ ਕਿ ਇਦਾਂ ਦੇ ਟੋਟਕੇ, ਇਦਾਂ ਦੇ ਨੁਸਖੇ ਅਸੀਂ ਅਪਣਾ ਲੈਂਦੇ ਹਾਂ ਬੜੇ, ਜਦੋਂ ਨਸ਼ਾ ਛੱਡ ਚੁੱਕਿਆ ਹੁੰਦਾ ਹੈ, ਪਰ ਨਸ਼ਾ ਛੱਡਣ ਤੋਂ ਬਾਅਦ ਸਰੀਰ ਨਹੀਂ ਸਾਥ ਦਿੰਦਾ, ਫਿਰ ਉਹਦੇ ਵਾਸਤੇ ਸਾਡੇ ਕੋਲ ਕੀ ਹੁੰਦਾ ਜੀ? ਇਸ ਤੋਂ ਉੱਪਰ ਦਾ ਕੁਝ ਹੈ?
ਉਹਨਾਂ ਲੋਕਾਂ ਵਾਸਤੇ ਮੈਂ ਬੇਨਤੀ ਕਰੂੰਗਾ ਜੀ, ਲੀਵਰ ਡਿਟੌਕਸ ਕਰਨਾ ਬਹੁਤ ਜ਼ਰੂਰੀ ਆ।
ਹੂੰ।
ਮਹਾਰਾਜਾ ਸ਼ਾਹੀ ਸ਼ਰਬਤ ਦੀ ਬੈਸਟ ਆ। ਉਹਦੇ ਵਿੱਚ ਤੁਸੀਂ ਜਿਹੜੇ ਜਦੋਂ ਆਪਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਦੇ ਨਹੀਂ, ਉਹ ਨਸ਼ਾ ਆਪਣੇ ਲੀਵਰ ਨੂੰ ਹਾਰਮ ਕਰਦਾ।
ਹੂੰ। ਹੂੰ।
ਜਦੋਂ ਲੀਵਰ ਪ੍ਰੋਪਰ ਐਂਜ਼ਾਈਮ ਬਣਾਉਣ ਲੱਗ ਗਿਆ, ਆਪਣੇ ਦਿਮਾਗ ਨੂੰ ਸੈਰੋਟੋਨਿਨ, ਡੋਪਾਮਾਈਨ ਸਭ ਪੇਟ 'ਚ ਹੀ ਜਾਣਾ।
ਠੀਕ ਹੈ। ਠੀਕ ਹੈ।
ਤਾਂ ਲੀਵਰ ਦੇ ਉੱਤੇ ਧਿਆਨ ਦੇਣਾ ਜ਼ਰੂਰੀ ਆ। ਉਹਦੇ ਵਾਸਤੇ ਮਹਾਰਾਜਾ ਸ਼ਾਹੀ ਸ਼ਰਬਤ ਸਭ ਤੋਂ ਬੈਸਟ ਹੁੰਦਾ।
ਕੀ ਕਰੂਗਾ ਇਹ ਨਸ਼ੇੜੀ ਵਾਸਤੇ? ਕੀ ਕਰੂਗਾ ਨਸ਼ੇੜੀ ਦੀ ਕੀ ਹੈਲਪ ਕਰ ਸਕਦਾ, ਸਾਨੂੰ ਇਹ ਦੱਸਿਓ।
ਵੇਖੋ ਜੀ, ਜਿਹੜਾ ਬੰਦਾ ਨਸ਼ਾ ਕਰਦਾ ਨਾ ਜੀ, ਉਹਦੇ ਇੱਕੋ ਹੀ ਪ੍ਰੋਬਲਮ ਆ, ਉਹਨੇ ਆਪਦਾ ਲੀਵਰ ਡੈਮੇਜ ਕੀਤਾ, ਲੀਵਰ ਐਂਜ਼ਾਈਮਸ ਪ੍ਰੋਪਰ ਨਹੀਂ ਬਣਾ ਰਿਹਾ। ਜੇ ਲੀਵਰ ਪ੍ਰੋਪਰ ਐਂਜ਼ਾਈਮ ਬਣਾਵੇ, ਉਹਦੇ ਦਿਮਾਗ ਨੂੰ ਜਿਹੜਾ ਰਿਕੁਆਇਰਡ ਡੋਪਾਮਾਈਨ ਆ ਜਾਂ ਸੈਰੋਟੋਨਿਨ ਉਹਨੂੰ ਮਿਲੇ ਤੇ ਉਹ ਬਿਲਕੁਲ ਠੀਕ ਆ।